ਦੀ ਸਰਕਾਰ ਹਾਏ ਹਾਏ ਹਰ ਮੁਰਦਾਬਾਡ ਜਿੰਦਾਬਾਦ ਮੁਲਾਜ਼ਮਾਂ ਤੇ ਪੰਜਨਾ ਦਾ ਇੱਕ ਜਿੰਦਾਬਾਦ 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 ਮੁਲਾਜ਼ਮਾਂ ਤੇ ਪੰਜਨਾ ਦਾ ਇੱਕ ਜਿੰਦਾਬਾਦ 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 ਪਿਛਲੇ ਦਿਨ ਲੋਕਾਂ ਨਾਲ ਬੜੇ ਵਾਅਦੇ ਕੀਤੇ ਸੀ ਪਰ ਅੱਜ ਕੀ ਮਤਲਬ ਕਿ ਸਾਰੀ ਮਤਲਬ ਕਿ ਜਥੇਬੰਦੀਆਂ ਦੁਖੀਆਂ ਸਰਕਾਰ ਤੋਂ ਮੈਂ ਰਾਮ ਪ੍ਰਸ਼ਾਦ ਜ਼ਿਲ੍ਹਾ ਪ੍ਰਧਾਨ ਕਲਾਸ 4 ਜਿਲ੍ਹਾ ਪ੍ਰਧਾਨ ਸੁਬਾਰੀ ਨੈਟ ਫੈਡਰੇਸ਼ਨ ਮੁੱਖ ਸਲਾਹਕਾਰ ਪੈਰਾਮੈਡੀਕਲ ਯੂਨੀਅਨ ਅੱਜ ਅੱਥੇ ਅਸੀਂ ਸਟੇਟ ਬਾਡੀ ਦੇ ਸੱਦੇ ਤੇ ਪੰਜਾਬ ਸਰਕਾਰ ਦਾ ਇੱਥੇ ਪੁਤਲਾ ਫੋਕਿਆ ਗਿਆ ਹੈ ਕਿਉਂਕਿ ਜਦੋਂ ਦੀ ਸਾਨੂੰ ਬੜਾ ਚਾਹ ਸੀ ਨਵੀਂ ਸਰਕਾਰ ਬਣਾਉਣ ਦੇ ਵਿੱਚ ਅਸੀਂ ਚਾਹਾਂ ਨਾਲ ਸਰਕਾਰ ਬਣਾਈ ਪਰ ਸਰਕਾਰ ਨੇ ਇਹਦੂ ਬਿਲਕੁਲ ਮੁਲਾਜ਼ਮਾਂ ਦੇ ਤੇ ਪਬਲਿਕ ਦੇ ਉਲਟ ਬਿਲਕੁਲ ਕੰਮ ਸਰਕਾਰ ਕਰ ਰਹੀ ਹੈ ਦਿਖਾਨ ਨੂੰ ਕੁਝ ਹੋਰ ਹੈ ਤੇ ਅੰਦਰ ਦੀ ਜਿਹੜੀ ਅਸਲੀਅਤ ਹੈ ਹੋਰ ਹੈ ਸਰਕਾਰ ਮੁਲਾਜ਼ਮ ਮਜ਼ਦੂਰ ਮਾਰੂ ਨੀਤੀਆਂ ਦੇ ਤਹਿਤ ਕੰਮ ਕਰ ਰਹੀ ਹੈ ਸਰਕਾਰ ਭੁੱਲ ਚੁੱਕੀ ਹੈ ਕਿ ਇਹਨਾਂ ਮੁਲਾਜ਼ਮਾਂ ਨੇ ਸਾਡੀ ਸਰਕਾਰ ਬਣਾਈ ਸੀ ਹੁਣ ਆਉਣ ਵਾਲਾ ਸਮਾਂ ਜਿਹੜਾ ਇਹੇ ਹੀ ਮੁਲਾਜ਼ਮ ਇਹ ਸਰਕਾਰ ਦਾ ਸਫਾਇਆ ਕਰਨਗੇ ਕਿਉਂਕਿ ਜਦੋਂ ਜਿੰਨੇ ਵੀ ਵਾਦੇ ਕਰਕੇ ਸਰਕਾਰ ਆਈ ਸੀ ਇੱਕ ਵੀ ਵਾਦਾ ਸਰਕਾਰ ਨੇ ਹਜੇ ਤੱਕ ਪੂਰਾ ਨਹੀਂ ਕੀਤਾ ਮੈਂ ਇਥੋਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹਨਾ ਜਲਦੋਂ ਜਲਦ ਮੁਲਾਜ਼ਮਾਂ ਦੀ ਜਿਹੜੀਆਂ ਪੱਖਦੀਆਂ ਮੰਗਾ ਜਿਵੇਂ ਕਿ ਡੀਏ ਦੇ ਬਕਾਏ ਪੇਟ ਕਮਿਸ਼ਨ ਦੀ ਤਰੂਤੀਆਂ ਦੂਰ ਕਰਨਾ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਹੋਰ ਬੜੀਆਂ ਮੰਗਾ ਜੜੀਆਂ ਨੇ ਪੈਂਡਿੰਗ ਪਈਆਂ ਨੇ ਪੁਰਾਣੀ ਪੈਨਸ਼ਨ ਬਹਾਲ ਕਰਨਾ ਇਹ ਸਾਰੀਆਂ ਮੰਗਾ ਪੈਂਡਿੰਗ ਨੇ ਸਰਕਾਰ ਬਾਰ ਬਾਰ ਤਾਂ ਇਹ ਮੁਜਾਰੇ ਜਦੋਂ ਮੁਲਾਜ਼ਮ ਰੱਖਦੇ ਨੇ ਵਾਰ-ਵਾਰ ਮੀਟਿੰਗਾਂ ਦੇ ਕੇ ਜਦੋਂ ਮੀਟਿੰਗ ਦਾ ਸਮਾਂ ਆਉਂਦਾ ਸਰਕਾਰ ਮੁੱਕਰ ਜਾਂਦੀ ਹੈ ਸਰਕਾਰ ਬਿਲਕੁਲ ਜਿਹੜਾ ਇਹ ਭੁੱਲ ਚੁੱਕੀ ਹੈ ਕਿ 17 ਦੇ ਇਲੈਕਸ਼ਨ ਨੇੜੇ ਆ ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ 17 ਦੇ ਇਲੈਕਸ਼ਨ 'ਚ ਅਸੀਂ 27 ਦੇ ਇਲੈਕਸ਼ਨ ਦੇ ਵਿੱਚ ਅਸੀਂ ਡੋਰ ਟੂ ਡੋਰ ਸਰਕਾਰ ਦੀ ਜਿਹੜੀਆਂ ਮੁਲਾਜ਼ਮ ਮਾਰੂ ਤੇ ਪਬਲਿਕ ਮਾਰੂ ਨੀਤੀਆਂ ਘਰ ਘਰ ਜਾ ਕੇ ਪੋਲ ਖੋਲਾਂਗੇ ਅਸੀਂ ਇਹਨਾਂ ਦੀ ਸਰਕਾਰ ਅਸੀਂ ਦੁਬਾਰਾ ਨਹੀਂ ਬਣਾਉਂਦੇ ਨੇ ਇਹ ਸਰਕਾਰ ਨੂੰ ਚੇਤਾਵਨੀ ਹੈ ਜਲਦ ਤੋਂ ਜਲਦ ਸਾਡੀਆਂ ਮੰਗਾਂ ਜਿਹੜੀਆਂ ਉਹ ਪ੍ਰਵਾਨ ਕੀਤੀਆਂ ਜਾਣ ਨਹੀਂ ਤਾਂ ਆਉਣ ਵਾਲਾ ਸਮਾਂ ਸਰਕਾਰ ਵਾਸਤੇ ਬਹੁਤ ਮਾਰਾ ਸਾਬਿਤ ਹੋ ਜਾਵੇਗਾ ਪੰਜਾਬ ਦੇ ਮੁਲਾਜ਼ਮਾਂ ਨਾਲ ਜਰੂਰੀ ਹੈ ਇਹ ਜਿੰਨੀਆਂ ਨੇ ਫਾਰਸੀਆਂ ਲਿਆ ਰਹੀਆਂ ਇਹ ਸਾਰੀਆਂ ਮੁਲਾਜ਼ਮ ਕਿਸਾਨ ਤੇ ਮਜ਼ਦੂਰ ਉਹ ਵੀ ਆਪੀਆ ਇਹਨਾਂ ਮਿਆਂ ਪਾਲਸਮਾਨਾਂ ਦਾ ਸਭ ਤੋਂ ਵੱਡਾ ਆਧਾਰ ਲੈਂਡ ਪੋਲਿੰਗ ਹੈ ਪਿਛਲੇ 25 ਸਾਲਾਂ ਦੇ ਵਿੱਚ ਵੱਖ-ਵੱਖ ਸਰਕਾਰਾਂ ਨੇ 11000 ਏਕੜ ਜ਼ਮੀਨ ਐਕਵਾਇਰ ਕੀਤੀ ਸੀ ਲੇਕਿਨ ਇਹਨਾਂ ਨੇ ਪਹਿਲੇ ਸਪੈਨ ਦੇ ਵਿੱਚ 65000 ਏਕੜ ਜ਼ਮੀਨ ਐਕਵਾਇਰ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਔਰ ਬਗਾਰ ਪੈਸੇ ਪਰ ਇਹ ਕੋਲ ਸਟ੍ਰਾਈਕ ਕਰਦੇ ਨੇ ਬਗਾਰ ਕਾਇਦੇ ਕਾਨੂੰਨ ਤੋਂ ਕੀਤੀ ਹੈ ਉਸੇ ਦਾ ਨਤੀਜਾ ਸੀ ਕਿ ਹਾਈ ਕੋਰਟ ਦੇ ਫੈਸਲੇ ਜਿਹੜੀ ਚਾਤ-ਚਾਂਤ ਹੋਈ ਨੀ ਔਰ ਉਹ ਹਾਲ ਸੀ ਦੇ 4 ਅਗਸਤ ਤੱਕ ਸਕੇ ਲੱਗਿਆ ਜੋ ਇਹਨਾਂ ਦੇ ਮਨ ਵਿੱਚ ਹਸਤਾਕ ਤੇ ਦਿੱਲੀ ਲਾਬੀ ਜਿਹੜੀ ਸਰਕਾਰ ਚਲਾਉਂਦੀ ਹੈ ਉਹ ਦੋ ਸਰਕਾਰ ਬਗਮਾਨ ਨੂੰ ਚਲਾਉਂਦਾ ਅਜੰਦਰ ਜੈਨ ਸੋਧਿਆ ਇੱਕੇ ਤਰੀਕੇ ਨਾਲ ਜਿਹੜੇ ਹਾਰੇ ਹੋਏ ਐਮਐਲਏ ਨੇ ਦਿੱਲੀ ਦੀ ਸਰਕਾਰ ਚਲਾਉਂਦੇ ਨੇ ਪਰ ਉਹ ਗੱਲਾਂ ਕਰਦੇ ਨੇ ਜੋ ਨਸ਼ੇ ਵਿਰੁੱਧ ਦੀਆਂ ਜਦੋਂ ਕਿ ਆਪ ਸਾਰੇ ਹੀ ਉਹ ਸ਼ਸਤਰ ਭਟਾਲੇ ਦੇ ਵਿੱਚ ਜਮਾਨਤ ਤੇ ਸਾਰੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਆਪਾਂ ਨੇ ਇਹ ਚੜਾਈ ਹੈ ਇਹ ਮੈਮੋਸੀ ਸਫਾਈ ਤੱਕ ਜਾਰੀ ਰੱਖਾਂਗੇ ਔਰ ਇਹ ਸਰਕਾਰ ਨੂੰ ਹਰ ਖਾਸੇ ਚੱਲਦਾ ਫਰਮਾ ਜਪਣਾ ਪਵੇਗਾ